ਹੈਲੋ, ਆਦਾਬ, ਸਤਿ ਸ਼੍ਰੀ ਅਕਾਲ, ਨਮਸਤੇ, welcome to my YouTube channel. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ। ਅੱਜ ਆਪਾਂ ਗੱਲ ਕਰਾਂਗੇ ਕਿ ਬਾਹਰਲੇ ਮੁਲਕਾਂ 'ਚ ਜਾਣ ਦੀ ਲੋੜ ਨਹੀਂ ਹੈਗੀ, ਆਪਾਂ ਪੰਜਾਬ 'ਚ ਹੀ ਰਹਿ ਕੇ ਵਧੀਆ ਕੰਮ ਕਰ ਸਕਦੇ ਹਾਂ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਦੇ ਦੌਰ ਦੇ ਵਿੱਚ ਨਾ ਦੌੜ ਲੱਗੀ ਹੋਈ ਹੈ ਕਿ ਮੈਂ ਵੀ ਬਾਹਰ ਜਾਵਾਂ, ਮੈਂ ਵੀ ਬਾਹਰ ਜਾਵਾਂ, ਮੈਂ ਵੀ ਬਾਹਰ ਜਾਵਾਂ। ਹਰ ਇੱਕ ਨੂੰ ਹੀ ਹੁੰਦਾ ਗਾ, ਹਰ ਇੱਕ ਪੇਰੈਂਟਸ ਨੂੰ ਹੁੰਦਾ ਗਾ, ਮਾਪਿਆਂ ਨੂੰ ਇੱਦਾਂ ਹੁੰਦਾ ਵੀ ਹਾਂ ਯਾਰ ਮੇਰਾ ਜਵਾਕ ਬਾਹਰ ਜਾਵੇ, ਅਤੇ ਜਵਾਕਾਂ ਨੂੰ ਇੱਦਾਂ ਹੁੰਦਾ ਵੀ ਹਾਂ ਮੈਂ ਵੀ ਬਾਹਰ ਜਾਵਾਂ, ਪਤਾ ਨਹੀਂ ਬਾਹਰ ਕਿੰਨੇ ਕੁ ਹੈ ਨਾ ਸੋਹਣਾ ਗਾ, ਕਿੰਨੀ ਕੁ ਅਸੀਂ ਮੌਜ ਕਰ ਸਕਦੇ ਹਾਂ। ਪਰ ਕੋਈ ਇਹ ਨਹੀਂ ਦੇਖਦਾ ਵੀ ਉੱਥੇ ਸਟਰਗਲ ਲਾਈਫ ਕਿੰਨੀ ਆ, ਕਿੰਨੀ ਉੱਥੇ ਸਟਰਗਲ ਕਰਨੀ ਪੈਂਦੀ ਆ, ਉੱਥੇ ਕੀ ਹੈਗਾ ਕੀ ਨਹੀਂ ਹੈਗਾ। ਇਹ ਚੀਜ਼ਾਂ ਬਹੁਤ ਜ਼ਿਆਦਾ ਮਾਇਨੇ ਰੱਖਦੀਆਂ ਨੇ। ਜਿਨ੍ਹਾਂ ਕੋਲ ਪੰਜਾਬ ਦੇ ਵਿੱਚ ਵਧੀਆ ਜ਼ਮੀਨ ਆ, ਵਧੀਆ ਕਾਰੋਬਾਰ ਆ, ਮੇਰੇ ਹਿਸਾਬ ਨਾਲ ਉਹਨਾਂ ਨੂੰ ਬਾਹਰਲੇ ਮੁਲਕਾਂ 'ਚ ਨਹੀਂ ਜਾਣਾ ਚਾਹੀਦਾ। ਇਹ ਉਹਨਾਂ ਦੀ ਸਭ ਤੋਂ ਵੱਡੀ ਗਲਤੀ ਹੁੰਦੀ ਹੈ ਜਦੋਂ ਆਪਾਂ ਪੰਜਾਬ ਦੇ ਵਿੱਚੋਂ ਹੈ ਨਾ ਜ਼ਮੀਨਾਂ ਵੇਚ ਕੇ ਬਾਹਰ ਜਾਂਦੇ ਹਾਂ, ਕਿਉਂਕਿ ਕਈ ਵਾਰ ਨਾ ਤਾਂ ਆਪਣੇ ਬਾਹਰਲੇ ਮੁਲਕ 'ਚ ਹ ਆਪਣੇ ਕੁਛ ਹੱਥ ਪੱਲੇ ਲੱਗਦੇ ਅਤੇ ਨਾ ਹੀ ਆਪਾਂ ਪੰਜਾਬ ਵਿੱਚ ਰਹਿਣ ਜੋਗੇ ਹੁੰਦੇ, ਕਿਉਂਕਿ ਉੱਧਰੋਂ ਵੀ ਆਪਾਂ ਸਾਰਾ ਕੁਛ ਵੇਚ ਵੱਟ ਲਿਆ ਹੁੰਦਾ ਗਾ। ਹੁਣ ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਆਪਾਂ ਕਰਜ਼ੇ ਚੱਕ ਚੱਕ ਕੇ ਚੱਕ ਚੱਕ ਕੇ ਬਾਹਰ ਭੇਜੀ ਜਾਂਦੇ ਆਪਣੇ ਜਵਾਕਾਂ ਨੂੰ, ਪਰ ਇੱਧਰ ਹੁਣ ਅੱਜ ਕੱਲ੍ਹ ਦੇ ਸਮੇਂ ਵਿੱਚ ਕੰਮ ਕਾਰ 'ਚ ਨਹੀਂ ਹੈਗੇ। ਕੰਮ ਕਾਰ ਨਾ ਹੋਣ ਕਰਕੇ ਹੈ ਨਾ ਜਵਾਕਾਂ ਨੂੰ ਫਾਈਨੈਂਸ਼ੀਅਲ ਪ੍ਰੋਬਲਮਸ ਆ ਰਹੀਆਂ ਨੇ। ਫਾਈਨੈਂਸ਼ੀਅਲ ਪ੍ਰੋਬਲਮਸ ਹੋਣ ਕਰਕੇ ਉਹ ਆਪਣਾ ਖਰਚਾ ਪਾਣੀ ਨਹੀਂ ਚਲਾ ਸਕਦੇ ਹੈਗੇ, ਨਾ ਉਹ ਪਿੱਛੇ ਪੈਸੇ ਭੇਜਣ ਜੋਗਰੇ ਆ, ਬਲਕਿ ਉਹ ਪਿੱਛੇ ਪੈਸੇ ਮੰਗਵਾਈ ਜਾ ਰਹੇ ਨੇ, ਮੰਗਵਾਈ ਜਾ ਰਹੇ ਨੇ, ਮੰਗਵਾਈ ਜਾ ਰਹੇ ਨੇ। ਕਿਤੇ ਨਾ ਕਿਤੇ ਇਹ ਚੀਜ਼ ਪੇਰੈਂਟਸ ਨੂੰ ਮੇਰੇ ਹਿਸਾਬ ਨਾਲ ਹਜੇ ਘੱਟ ਸਟਰੈਸ ਦੇ ਰਹੀ ਆ, ਪਰ ਜਵਾਕਾਂ ਨੂੰ ਹੱਦੋਂ ਵੱਧ ਸਟਰੈਸ ਦੇ ਰਹੀ ਆ, ਕਿਉਂਕਿ ਉਹਨਾਂ ਨੂੰ ਇੱਦਾਂ ਹੁੰਦਾ ਵੀ ਕਿੱਥੇ ਤਾਂ ਅਸੀਂ ਕਮਾ ਕੇ ਭੇਜਣੇ ਸੀ, ਕਿੱਥੇ ਅਸੀਂ ਮੰਗਾਈ ਜਾ ਰਹੇ ਹਾਂ। ਬਹੁਤ ਥਾਵੇਂ ਇਹ ਹੁੰਦਾ ਵੀ ਜਵਾਕ ਆਪਣੇ ਪੇਰੈਂਟਸ ਨੂੰ ਨਹੀਂ ਦੱਸਣ ਜੋਗਰੇ ਹੁੰਦੇ ਵੀ ਉਹ ਕਿਹੜੀ ਸਿਚੁਏਸ਼ਨ 'ਚ ਨੇ, ਕਿਵੇਂ ਰਹਿ ਰਹੇ ਨੇ, ਕੀ ਕਰਦੇ ਪਏ ਨੇ, ਕੀ ਨਹੀਂ ਕਰਦੇ ਪਏ ਹੈਗੇ। ਕਈ ਵਾਰ ਤਾਂ ਜਵਾਕ ਫਾਈਨੈਂਸ਼ੀਅਲ ਕੰਡੀਸ਼ਨਸ ਨੂੰ ਪੂਰਾ ਕਰਨ ਦੇ ਲਈ ਨਾ ਗਲਤ ਰਸਤੇ 'ਤੇ ਚੱਲ ਪੈਂਦੇ ਨੇ। ਫਿਰ ਆਪਾਂ ਕਹਿੰਦੇ ਹਾਂ ਯਾਰ ਜਵਾਕ ਗਲਤ ਰਸਤੇ 'ਤੇ ਕਿਉਂ ਚੱਲਿਆ, ਕੀ ਮਜਬੂਰੀ ਸੀ, ਪਰ ਕੋਈ ਇਹ ਨਹੀਂ ਦੇਖਦਾ ਹੈਗਾ ਵੀ ਉਹ ਕਿਹੜੀ ਸਿਚੁਏਸ਼ਨ ਦੇ ਵਿੱਚ ਗੁਜ਼ਰ ਰਿਹਾ ਸੀ ਜਾਂ ਕੀ ਪ੍ਰੋਬਲਮ ਸੀ ਉਸ ਟਾਈਮ, ਆਪਾਂ ਨੂੰ ਉਹਦਾ ਉਸ ਟਾਈਮ ਸਾਥ ਦੇਣਾ ਚਾਹੀਦਾ ਸੀ ਜਾਂ ਉਹਦੇ ਨਾਲ ਗੱਲਬਾਤ ਕਰਨੀ ਚਾਹੀਦੀ ਸੀ। ਕਈ ਵਾਰ ਜਵਾਕ ਕੋਸ਼ਿਸ਼ ਕਰਦਾ ਵੀ ਹਾਂ ਅਸੀਂ ਗੱਲ ਕਰੀਏ, ਪਰ ਆਪਾਂ ਨਹੀਂ ਸਮਝਦੇ ਹੈਗੇ। ਬਾਹਰ ਜਿਹੜੇ ਬਾਹਰ ਆਏ ਹੁੰਦੇ ਆ ਨਾ ਜਵਾਕ, ਕਈ ਵਾਰ ਤਾਂ ਉਹ ਇਹੋ ਜਿਹੇ ਦੌਰ 'ਚੋਂ ਗੁਜ਼ਰਦੇ ਹੁੰਦੇ ਆ ਵੀ ਆਪਾਂ ਕਈ ਵਾਰ ਸੋਚਿਆ ਵੀ ਨਹੀਂ ਹੁੰਦਾ ਹੈਗਾ। ਸੋ ਇਸ ਤੋਂ ਬੈਟਰ ਆ ਵੀ ਜੇ ਆਪਣੇ ਕੋਲ ਪੰਜਾਬ ਦੇ ਵਿੱਚ ਵਧੀਆ ਕਾਰੋਬਾਰ ਆ, ਵਧੀਆ ਪੈਸੇ ਨੇ ਨਾ, ਉਹਨਾਂ ਨੂੰ ਇਨਵੈਸਟ ਕਰੋ, ਆਪਣਾ ਕਾਰੋਬਾਰ ਨੂੰ ਹੋਰ ਅੱਗੇ ਵਾਧਾ ਕਰੋ, ਕਿਉਂਕਿ ਪੰਜਾਬ ਨੂੰ ਵੀ ਤਾਂ ਆਪਾਂ ਬਣਾਉਣਾ ਗਾ ਵੀ ਹਾਂ ਉਹ ਵੀ ਅੱਗੇ ਵਧੇ। ਹੁਣ ਜੇ ਆਪਾਂ ਸਾਰੇ ਇੱਧਰ ਆਈ ਜਾਵਾਂਗੇ ਤਾਂ ਉਹ ਅੱਗੇ ਕਿੱਦਾਂ ਵਧੂਗਾ?
ਹੁਣ ਲੈ ਲਓ, ਜੇਕਰ ਆਪਾਂ ਪੰਜਾਬ ਦੇ ਵਿੱਚ ਹੀ ਕੋਈ ਬੁਟੀਕ ਦਾ ਹੀ ਹੁਣ ਖੋਲ੍ਹ ਲਈਏ, ਹੁਣ ਮੋਸਟਲੀ ਲੋਕ ਬੁਟੀਕ ਦਾ ਖੋਲ੍ਹਦੇ ਪਏ ਨੇ, ਬੁਟੀਕ ਹੀ ਖੋਲ੍ਹ ਲਈਏ ਤਾਂ ਹ ਹਰ ਕੋਈ ਸੂਟ ਪਾਉਂਦਾ ਗਾ, ਹਰ ਕਿਸੇ ਨੂੰ ਕੱਪੜੇ ਦੀ ਜ਼ਰੂਰਤ ਆ, ਤਾਂ ਉਹ ਆਪਣਾ ਬਿਜ਼ਨਸ ਕਿੰਨਾ ਅੱਗੇ ਵੱਧਦਾ ਵੱਧ ਰਿਹਾ ਗਾ, ਹੈ ਨਾ। ਉਹ ਆਪਾਂ ਨੂੰ ਘਾਟੇ 'ਚ ਤਾਂ ਨਹੀਂ ਪੈ ਰਿਹਾ। ਉਹਨੇ ਕਿਤੇ ਨਾ ਕਿਤੇ ਵਧੀ ਜਾਣਾ, ਵਧੀ ਜਾਣਾ, ਵਧੀ ਜਾਣਾ ਅਤੇ ਆਪਣਾ ਉੱਥੇ ਬੈਨੀਫਿਟ ਹੋਊਗਾ। ਹੁਣ ਜੇ ਆਪਾਂ ਐਗਰੀਕਲਚਰ ਦੇ ਵਿੱਚ, ਜ਼ਰੂਰੀ ਤਾਂ ਨਹੀਂ ਵੀ ਆਪਾਂ ਜੀਰੀ ਜਾਂ ਕਣਕ ਹੀ ਬੀਜਣੀ ਆ, ਕੋਈ ਹੋਰ ਖੇਤੀਬਾੜੀ ਕਰਨ ਲੱਗ ਜਾਈਏ ਜਿਹਦੇ ਵਿੱਚ ਆਪਾਂ ਨੂੰ ਵਧੀਆ ਕਮਾਈ ਹੁੰਦੀ ਹੋਵੇ, ਤਾਂ ਆਪਾਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਆਉਣ ਦੀ ਲੋੜ ਨਹੀਂ। ਨਾਲੇ ਆਪਣੀਆਂ ਜ਼ਰੂਰਤਾਂ ਪੂਰੀਆਂ ਹੋਣਗੀਆਂ, ਸਭ ਤੋਂ ਵੱਡੀ ਗੱਲ ਆਪਾਂ ਆਪਣੇ ਪਰਿਵਾਰ 'ਚ ਹੋਵਾਂਗੇ, ਹੈ ਨਾ। ਕਿਉਂਕਿ ਹੁਣ ਕੋਈ ਬਾਹਰ ਬੈਠਾ, ਕੋਈ ਪੰਜਾਬ ਬੈਠਾ ਗਾ, ਇੱਥੇ ਕਿਸੇ ਨੂੰ ਇਹ ਵੀ ਨਹੀਂ ਪਤਾ ਹੈਗਾ ਵੀ ਕਿਹਨੇ ਕਦੋਂ ਤੁਰ ਜਾਣਾ ਗਾ, ਕਿਸੇ ਨੂੰ ਕਿਸੇ ਦਾ ਮੂੰਹ ਦੇਖਣ ਨੂੰ ਮਿਲੂਗਾ ਜਾਂ ਨਹੀਂ ਮਿਲੂਗਾ। ਸੋ ਬੈਟਰ ਕਿਉਂ ਨਾ ਆਪਾਂ ਆਪਣੀ ਫੈਮਿਲੀ ਦੇ ਵਿੱਚ ਹੀ ਰਹੀਏ। ਹੁਣ ਇੱਥੇ ਕਈ ਜਾਣੇ ਮੈਨੂੰ ਇਹ ਸਵਾਲ ਕਰਨਗੇ ਵੀ ਹਾਂ, ਤੁਸੀਂ ਵੀ ਬਾਹਰ ਹੋ, ਪਰ ਹੁਣ ਇੱਥੇ ਮੈਂ ਇਹ ਦੱਸ ਦੇਵਾਂ, ਸਾਰਿਆਂ ਨੂੰ ਕਰੇਜ਼ ਹੁੰਦਾ ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾਣਾ, ਪਰ ਮੈਂ ਕਹਿੰਦੀ ਹਾਂ ਪੰਜਾਬ is the best. ਆਪੋ ਆਪਣੀ ਕੰਟਰੀ ਵਿੱਚ ਰਹੋ। ਜੇ ਉੱਥੇ ਹੀ ਰਹਿ ਕੇ ਮੈਂ ਅੱਗੇ ਦੀ ਪੜ੍ਹਾਈ ਕਰਦੀ, ਕੋਈ ਕੋਰਸ ਕਰਦੀ। ਹੁਣ ਇੱਥੇ ਸਵਾਲ ਇਹ ਵੀ ਕਹਿਣਗੇ ਵੀ ਇੱਥੇ ਸਰਕਾਰ ਆਪਾਂ ਨੂੰ ਜੋਬਸ ਨਹੀਂ ਦੇ ਰਹੀਆਂ। ਆਪਾਂ ਕਿਉਂ ਜੋਬਸ ਬਾਰੇ ਸੋਚਣਾ, ਆਪਾਂ ਆਪਣੇ ਬਿਜ਼ਨਸ ਬਾਰੇ ਸੋਚੋ। ਜਿਹੜਾ ਪੱਚੀ ਤੀਹ ਲੱਖ ਲਾ ਕੇ ਆਪਾਂ ਬਾਹਰਲੇ ਮੁਲਕਾਂ ਦੇ ਵਿੱਚ ਜਾਣਾ, ਜੇ ਆਪਾਂ ਉਹਦੇ ਵਿੱਚੋਂ ਹੀ ਪੰਦਰਾਂ ਲੱਖ ਲਾ ਕੇ ਕੋਈ ਇੰਡੀਆ ਵਿੱਚ ਬਿਜ਼ਨਸ ਸੈਟਅਪ ਕਰ ਲਈਏ, ਕਿ ਉਹ ਜ਼ਿਆਦਾ ਫਾਇਦੇਮੰਦ ਨਹੀਂ ਹੈਗਾ? ਆਪਾਂ ਸਾਰਿਆਂ ਨੂੰ ਪਤਾ ਵੀ ਪੰਜਾਬ ਦਾ ਪੈਸਾ, ਇੰਡੀਅਨ ਰੁਪਈ ਬਾਹਰਲੇ ਮੁਲਕਾਂ ਦੇ ਵਿੱਚ ਕੁਛ ਵੀ ਨਹੀਂ ਕਰਦਾ ਹੈਗਾ। ਜੇ ਇੰਡੀਆ ਦਾ ਘੱਟੋ ਘੱਟ ਲੱਖ ਰੁਪਈਆ ਮੰਗਾਈਏ ਨਾ, ਤਾਂ ਇੱਧਰ ਆ ਕੇ ਉਹ ਮੇਰੇ ਹਿਸਾਬ ਨਾਲ ਪੰਦਰਾਂ ਕੁ ਸੌ ਤੱਕ ਹੀ ਬਣਦਾ, ਪੰਦਰਾਂ ਸੋਲਾਂ ਸੌ, ਇੱਦੋਂ ਜ਼ਿਆਦਾ ਤਾਂ ਨਹੀਂ ਉਹ ਬਣਦਾ ਹੋਣਾ। ਤਾਂ ਉਹ ਤਾਂ ਉਹ ਤਾਂ ਕੁਛ ਵੀ ਨਹੀਂ, ਰੈਂਟ, ਗਰੋਸਰੀ, ਫੋਨ ਦਾ ਬਿੱਲ, ਹੈ ਨਾ, ਬੱਸਾਂ ਦੇ ਕਾਰਡਸ ਅਤੇ ਹੋਰ ਵੀ ਬੰਦੇ ਛੋਟੀਆਂ ਮੋਟੀਆਂ ਆਪਣੀ ਪਰਸਨਲ ਯੂਜਿਸ ਲਈ ਸਮਾਨ ਚਾਹੀਦਾ ਹੁੰਦਾ ਗਾ, ਉਹਦੇ ਵਿੱਚ ਉੱਦਾਂ ਹੀ ਨਿਕਲ ਜਾਂਦਾ ਗਾ, ਮਹੀਨਾ ਪੂਰਾ ਕੱਢਦਾ ਨਹੀਂ ਹੈਗਾ। ਜੇ ਆਪਾਂ ਉਹੀ ਕਿਤੇ ਲੱਖ ਰੁਪਈਆ ਲਾ ਕੇ ਇੰਡੀਆ ਵਿੱਚ ਕੁਛ ਵਧੀਆ ਸ਼ੁਰੂ ਕਰੀਏ, ਮੇਰੇ ਹਿਸਾਬ ਨਾਲ ਉਹ ਜ਼ਿਆਦਾ ਬੈਟਰ ਨਹੀਂ ਹੈਗਾ? ਤਾਂ ਉਹ ਜ਼ਿਆਦਾ ਵਧੀਆ ਨਹੀਂ ਹੈਗਾ? ਜ਼ਰੂਰੀ ਨਹੀਂ ਵੀ ਹਾਂ ਆਪਾਂ ਸਰਕਾਰੀ ਜੋਬਸ ਪਿੱਛੇ ਭੱਜਣਾ ਗਾ। ਕੋਈ ਆਪਣਾ ਘਰ ਕੋਚਿੰਗ ਸੈਂਟਰ ਖੋਲ੍ਹ ਲਓ, ਜਵਾਕਾਂ ਨੂੰ ਵਧੀਆ ਪੜ੍ਹਾਓ ਲਿਖਾਓ, ਤਾਂ ਉਹ ਚੀਜ਼ ਬੈਸਟ ਆ। ਕੋਈ ਇਹੋ ਜਿਹੀ ਇਨਵੈਸਟਮੈਂਟ ਕਰੋ ਜਿੱਥੋਂ ਆਪਾਂ ਨੂੰ ਆਊਟਪੁੱਟ ਵਧੀਆ ਹੋਵੇ। ਹੁਣ ਇੱਥੇ ਕਹਿਣਗੇ ਕੀ ਬਿਜ਼ਨਸ ਸ਼ੁਰੂ ਕਰੀਏ? ਬਿਜ਼ਨਸ ਸ਼ੁਰੂ ਕਰਨ ਨੂੰ ਬਹੁਤ ਜ਼ਿਆਦਾ ਬਿਜ਼ਨਸ ਹੁੰਦੇ ਨੇ, ਜਿਵੇਂ ਘਰੋਂ ਕੋਈ ਖਾਣ ਪੀਣ ਦਾ ਬਿਜ਼ਨਸ ਸ਼ੁਰੂ ਕਰ ਲਓ, ਕਿਉਂਕਿ ਹਰ ਇੱਕ ਨੂੰ ਅੱਜ ਕੱਲ੍ਹ ਦੇ ਸਮੇਂ ਵਿੱਚ ਇਹ ਜਗ੍ਹਾ ਵੀ ਹਰ ਕੋਈ ਨਵੀਂ ਤੋਂ ਨਵੀਂ ਵਰਾਇਟੀ ਸ਼ੁਰੂ ਕਰਨਾ ਚਾਹੁੰਦਾ ਵੀ ਹਾਂ ਯਾਰ, ਮੈਂ ਨਵੀਂ ਤੋਂ ਨਵੀਂ ਵਰਾਇਟੀ ਟੇਸਟ ਕਰਾਂ। ਫੂਡ ਦਾ ਬਹੁਤ ਜ਼ਿਆਦਾ ਕਰੇਜ਼ ਅੱਜ ਕੱਲ੍ਹ ਲੋਕਾਂ ਨੂੰ, ਹੈ ਨਾ।
ਸੂਟ ਨੂੰ ਡਿਜ਼ਾਇਨ ਕਰ ਲਓ, ਫੈਸ਼ਨ ਡਿਜ਼ਾਇਨਿੰਗ ਦਾ ਕਰ ਲਓ। ਅੱਜ ਕੱਲ੍ਹ ਦੇ ਲੋਕਾਂ ਨੂੰ ਨਵੇਂ ਤੋਂ ਨਵਾਂ ਫੈਸ਼ਨ ਟਰਾਈ ਕਰਨਾ ਬਹੁਤ ਜ਼ਿਆਦਾ ਚੰਗਾ ਲੱਗਦਾ ਗਾ। ਹਰ ਕਿਸੇ ਨੂੰ ਹੁੰਦਾ ਵੀ ਮੈਂ ਆਪਦੀ ਲੁੱਕ ਦੇ ਵਿੱਚ ਸਭ ਤੋਂ ਸੋਹਣਾ ਲੱਗਾ, ਹੈ ਨਾ। ਕੋਈ ਮੇਕਅਪ ਦੀ ਕਰ ਲਓ, ਪਾਰਲਰ ਦਾ ਕਰ ਲਓ, ਅੱਜ ਕੱਲ੍ਹ ਤਾਂ ਬਹੁਤ ਕਰੇਜ਼ ਆ। ਮੈਂ ਜਿਵੇਂ ਪਹਿਲਾਂ ਕਿਹਾ ਵੀ ਹਰ ਇੱਕ ਨੂੰ ਹੁੰਦਾ ਵੀ ਮੈਂ ਯਾਰ ਸੋਹਣਾ ਲੱਗਾ, ਮੈਂ ਯੂਨੀਕ ਲੱਗਾ, ਮੈਂ ਇਵੇਂ ਲੱਗਾ, ਮੈਂ ਉੱਦਾਂ ਲੱਗਾ। ਹਰ ਇੱਕ ਨੂੰ ਆਪਣੀ ਟੌਰ ਤਾਂ ਹੁੰਦਾ ਗਾ ਵੀ ਮੇਰੀ ਟੌਰ ਸਭ ਤੋਂ ਵੱਖ ਹੋਵੇ, ਆਪਣੇ ਵਿੱਚ ਤਾਂ ਸਪੈਸ਼ਲ ਹੁੰਦਾ, ਮੈਂ ਯਾਰ ਸਭ ਤੋਂ ਉੱਚਾ ਲੱਗਾ, ਮੇਰੀ ਟੌਰ ਹੀ ਹੋਣੀ ਚਾਹੀਦੀ ਆ, ਮੈਂ ਹੀ ਬਸ ਸਾਰਿਆਂ ਨਾਲ ਸੋਹਣਾ ਲੱਗਣਾ ਚਾਹੀਦਾ, ਹਰ ਕੋਈ ਮੇਰੇ ਵੱਲ ਹੀ ਦੇਖੇ। ਇਹ ਚੀਜ਼ ਹੁੰਦੀ ਆ ਨਾ, ਇਹਦੇ ਵਿੱਚ ਵੀ ਆਪਾਂ ਨੂੰ ਹੈਗਾ ਵਾ ਫਾਇਦਾ। ਐਗਰੀਕਲਚਰ ਕਰ ਲਓ, ਕੋਈ ਵੀ ਚੀਜ਼ ਦਾ ਐਗਰੀਕਲਚਰ ਕਰ ਲਓ, ਕੋਈ ਫਰੂਟ ਵੀ ਲਾ ਲਓ ਜਿਹੜਾ ਆਪਣੇ ਹੋ ਸਕਦਾ ਵਾ। ਅੱਗੇ ਆਪਣੀ ਕਿੰਨੀ ਜ਼ਿਆਦਾ ਮਤਲਬ ਪੰਤ ਖੇਤੀ ਹੁੰਦੀ ਸੀ, ਜਿਵੇਂ ਡੈਡੀ ਹੁਣ ਦੱਸ ਦਿੰਦੇ ਨੇ ਵੀ ਮੂੰਗੀ ਬੀਜਦੇ ਸੀ, ਗੰਨੇ ਬੀਜਦੇ ਸੀ, ਹੈ ਨਾ, ਆਲੂ, ਹੋਰ ਕਿੰਨੀਆਂ ਫਸਲਾਂ ਹੁੰਦੀਆਂ ਸੀ, ਮੂੰਗਫਲੀ ਹੁੰਦੀ ਸੀ, ਕਿੰਨੀਆਂ ਫਸਲਾਂ ਹੁੰਦੀਆਂ ਸੀ। ਹੁਣ ਤਾਂ ਇਹ ਸਾਰੀਆਂ ਫਸਲਾਂ ਬਹੁਤ ਘੱਟ ਗਈਆਂ ਮੇਰੇ ਹਿਸਾਬ ਨਾਲ। ਹੁਣ ਤਾਂ ਸਿਰਫ ਔਰ ਸਿਰਫ ਆਪਾਂ ਜੀਰੀ ਤੱਕ ਲਿਮਿਟ ਰਹਿ ਗਏ ਹਾਂ, ਜੀਰੀ ਅਤੇ ਕਣਕ ਤੱਕ। ਜੇ ਆਪਾਂ ਥੋੜ੍ਹੀ ਜਿਹੀ ਹੋਰ ਖੇਤੀ ਕਰਨ ਲੱਗੀਏ ਹੋਰ ਫਸਲਾਂ ਦੀ ਤਾਂ ਜ਼ਿਆਦਾ ਬੈਟਰ ਆ। ਇਸ ਤੋਂ ਬਾਅਦ ਆਪਾਂ ਕੁਛ ਵੀ ਯੂਟਿਊਬ ਚੈਨਲ ਖੋਲ੍ਹ ਲਓ, ਹੈ ਨਾ, ਇੰਸਟਾਗ੍ਰਾਮ ਦਾ ਚੈਨਲ ਖੋਲ੍ਹ ਲਓ, ਕੁਛ ਵੀ ਕਰੋ, ਬੈਟਰ ਉਹ ਚੀਜ਼। ਕੋਈ ਇਹੋ ਜਿਹੀ ਪੜ੍ਹਾਈ ਲਿਖਾਈ ਕਰੋ ਜਿਹਦੇ ਵਿੱਚ ਆਪਾਂ ਨੂੰ ਜੋਬ ਓਪਰਚੁਨਿਟੀਜ਼ ਜ਼ਿਆਦਾ ਨੇ। ਜਿਵੇਂ ਕਿ ਆਰਟ ਆਉਂਦੀ ਹੈ ਕਿਸੇ ਨੂੰ, ਹੈ ਨਾ, ਤਾਂ ਪੇਂਟਿੰਗਸ ਬਣਾਓ, ਵਧੀਆ ਡਰਾਇੰਗ ਆਉਂਦੀ ਆ, ਮੂਰਤੀਆਂ ਵਧੀਆ ਬਣਾਓ, ਤਾਂ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਪੈਸਾ ਵਾ ਬੰਦੇ ਕੋਲ। ਜੇ ਉਹ ਕਿੰਨੇ ਮਹਿੰਗੇ ਭਾਅ ਵਿਕਦੀਆਂ ਨੇ, ਆਪਾਂ ਕਿੰਨੇ ਦੇਖਦੇ ਹਾਂ ਵੀ ਉਹ ਕਿੰਨੀਆਂ ਮਹਿੰਗੀਆਂ ਮਹਿੰਗੀਆਂ ਮੂਰਤੀਆਂ ਹੁੰਦੀਆਂ ਨੇ, ਤਾਂ ਉਹ ਚੀਜ਼ਾਂ ਵੀ ਆਪਾਂ ਨੂੰ ਬਹੁਤ ਜ਼ਿਆਦਾ ਬੈਨੀਫਿਟਸ ਕਰਦੀਆਂ ਨੇ। ਜੇ ਲਿਖਣ ਦਾ ਸ਼ੌਂਕ ਆ ਤਾਂ ਲਿਖੋ, ਆਪਣੀ ਨੌਲੇਜ ਨੂੰ ਹੋਰ ਵਧਾਓ, ਤਾਂ ਉਹ ਹੋਰ ਵਧੀਆ ਸ਼ਬਦ ਸਿੱਖੋ ਅਤੇ ਉਹ ਲਿਖਣਾ ਸ਼ੁਰੂ ਕਰੋ। ਕਿਤੇ ਨਾ ਕਿਤੇ ਤੁਸੀਂ ਜਾ ਕੇ ਲਿਖੋਗੇ ਤਾਂ ਤੁਹਾਡੀ ਕਿਤੇ ਨਾ ਕਿਤੇ ਮਾਰਕੀਟ ਦੇ ਵਿੱਚ, ਹੈ ਨਾ, ਥਾਂ ਬਣੂਗੀ ਅਤੇ ਤੁਸੀਂ ਉਹਦੇ ਵਿੱਚ ਵੀ ਪੈਸਾ ਕਮਾਓਗੇ। ਔਨਲਾਈਨ ਬਿਜ਼ਨਸ ਸੈਟਅਪ ਕਰੋ। ਅੱਜ ਕੱਲ੍ਹ ਦੇ ਸਮੇਂ ਵਿੱਚ ਤਾਂ ਔਨਲਾਈਨ ਬਿਜ਼ਨਸ ਇੰਨਾ ਚੱਲਦਾ ਪਿਆ ਗਾ। ਜ਼ਰੂਰੀ ਥੋੜ੍ਹੀ ਵੀ ਆਪਾਂ ਨੇ ਬਾਹਰ ਹੀ ਆਉਣਾ ਗਾ, ਆਪਾਂ ਆਪਣੀ ਹੋਮ ਕੰਟਰੀ ਦੇ ਵਿੱਚ ਰਹਿ ਕੇ ਵੀ ਬਹੁਤ ਚੀਜ਼ਾਂ ਕਰ ਸਕਦੇ ਹਾਂ। ਪਰ ਗੱਲ ਕੀ ਆ, ਆਪਾਂ ਕਰਨਾ ਨਹੀਂ ਚਾਹੁੰਦੇ ਹੈਗੇ। ਆਪਾਂ ਨੂੰ ਇੱਦਾਂ ਹੁੰਦਾ ਉਹ ਬਾਹਰ ਵਗ ਗਿਆ ਤਾਂ ਮੈਂ ਕਿਉਂ ਪਿੱਛੇ ਰਹਾਂ, ਮੈਂ ਵੀ ਬਾਹਰ ਜਾਣਾ ਹੀ ਜਾਣਾ ਗਾ, ਜਿਹੜੀ ਗੱਲ ਆ। ਪਰ ਬੈਸਟ ਆ ਆਪਣੀ ਫੈਮਿਲੀ ਦੇ ਵਿੱਚ ਬੈਠੋ, ਹੈ ਨਾ, ਆਪਣਾ ਬਿਜ਼ਨਸ ਸ਼ੁਰੂ ਕਰੋ, ਆਪਣੀ ਫੈਮਿਲੀ ਨਾਲ ਕਾਰੋਬਾਰ ਨੂੰ ਅੱਗੇ ਤੋਰੋ, ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰੋ। ਹੁਣ ਐਡੀ ਦੂਰ ਬੈਠੇ ਹਾਂ, ਨਾ ਤਾਂ ਫੈਮਿਲੀ ਨਾਲ ਟਾਈਮ ਸਪੈਂਡ ਹੁੰਦਾ, ਨਾ ਇੱਧਰ ਕੰਮ ਕਾਜ ਮਿਲਦੇ ਨੇ। ਬਹੁਤ ਔਖਾ। ਉੱਤੋਂ ਦੇ ਜਿਹੜੇ ਪੈਸੇ ਲਾਏ ਹੁੰਦੇ ਨੇ ਨਾ, ਉਹ ਪੈਸੇ ਉੱਪਰ ਵਿਆਜ 'ਤੇ ਵਿਆਜ, ਵਿਆਜ 'ਤੇ ਵਿਆਜ ਪਈ ਜਾਂਦਾ ਗਾ। ਕਹਿੰਦੇ ਹੁੰਦੇ ਆ, ਇੱਕ ਵਾਰੀ ਬੰਦੇ ਨੇ ਕਰਜ਼ਾ ਚੁੱਕ ਲਿਆ, ਮੁੜ ਕੇ ਉਹ ਨਹੀਂ ਲਹਿੰਦਾ ਹੈਗਾ।
ਕਹਿੰਦੇ ਜਦੋਂ ਵਿਆਜ 'ਤੇ ਵਿਆਜ ਪੈਣ ਲੱਗ ਜੇ ਨਾ, ਫਿਰ ਸਮਝੋ ਬੰਦਾ ਕਰਜ਼ੇ ਹੇਠਾਂ ਡੁੱਬ ਗਿਆ, ਫਿਰ ਉਹਦਾ ਸਾਰਾ ਕੁਛ ਵਿਕ ਕੇ ਹੀ ਦਮ ਲੈਂਦਾ ਵਾ। ਕਿਉਂ ਆਪਾਂ ਆਪਣੇ ਸਿਰ 'ਤੇ ਕਰਜ਼ਾ ਚਾੜ੍ਹਿਆ ਗਾ? ਕਿਉਂ ਆਪਾਂ ਬੇਫਾਲਤੂ ਦੇ ਲੋੜਾਂ ਵਧਾਈਆਂ ਨੇ? ਬੈਟਰ ਆਪਾਂ ਉਹੀ ਚੀਜ਼ਾਂ ਨੂੰ, ਉਹੀ ਪੈਸੇ ਨੂੰ ਜਿਹੜਾ ਆਪਾਂ ਬਾਹਰਲੇ ਮੁਲਕਾਂ ਦੇ ਵਿੱਚ ਭੇਜਣਾ ਗਾ, ਆਪਣੀ ਕੰਟਰੀ ਵਿੱਚ ਇਨਵੈਸਟ ਕਰੀਏ, ਆਪਣੀ ਸਟੇਟ ਵਿੱਚ ਇਨਵੈਸਟ ਕਰੀਏ, ਆਪਣੀ ਘਰ ਵਿੱਚ ਇਨਵੈਸਟ ਕਰੀਏ ਤਾਂ ਆਪਣਾ ਵਾਧਾ ਕਰੀਏ। ਦੂਜੇ ਲੋਕਾਂ ਨੂੰ ਖਵਾਉਣ ਨਾਲੋਂ ਬੈਟਰ ਆਪਾਂ ਖੁਦ ਹੀ ਖਾਈਏ ਉਹ ਪੈਸੇ ਨੂੰ ਅਤੇ ਉਹਦਾ ਦੁੱਗਣਾ ਕਰੀਏ, ਹੈ ਨਾ? ਸਹੀ ਹੈ ਨਾ ਇਹ ਗੱਲ ਤਾਂ? ਕੁਛ ਵੀ ਕਰ ਲਓ, ਕੋਈ ਨਵੀਂ ਤੋਂ ਨਵੀਂ ਕਾਢ ਕੱਢ ਲਓ, ਇੰਨਾ ਦਿਮਾਗ ਹੁੰਦਾ ਲੋਕਾਂ ਦੇ, ਕਈ ਵਾਰ ਆਪਾਂ ਉਹ ਲਾਉਂਦੇ ਨਹੀਂ, ਆਪਾਂ ਬਸ ਰੀਲਾਂ ਸਕਰੋਲ ਕਰ ਲਈਆਂ, ਫੋਨ ਚਲਾ ਲਏ, ਬਸ ਯਾਰ ਮੈਂ ਤਾਂ ਆਈਲੈਟਸ ਕਰਕੇ ਬਾਹਰ ਜਾਣਾ ਗਾ। ਆਪਾਂ ਆਪਣੇ ਮਾਇੰਡ ਨੂੰ ਇਨਵੈਸਟ ਨਹੀਂ ਕਰਦੇ ਹੈਗੇ। ਜੇ ਪਤਾ ਹੋਵੇ ਆਪਾਂ ਬਾਹਰ ਨਹੀਂ ਜਾਣਾ ਹੈਗਾ, ਆਪਾਂ ਆਪਣੇ ਮਾਇੰਡ ਨੂੰ ਇਨਵੈਸਟ ਕਰਾਂਗੇ, ਮਾਇੰਡ ਨੂੰ ਇਨਵੈਸਟ ਕਰਾਂਗੇ ਤਾਂ ਆਫ ਕੋਰਸ ਆਪਾਂ ਕਿਤੇ ਨਾ ਕਿਤੇ ਜਾ ਕੇ ਜ਼ਰੂਰ ਸਕਸੈਸ ਕਰਾਂਗੇ। ਬੈਟਰ ਆ ਆਈਲੈਟਸ ਆਈਲੈਟਸ ਨਾ ਕਰੀਏ ਵੀ ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾਣਾ। ਆਪਾਂ ਆਪਣੇ ਕੰਮ ਵੱਲ ਧਿਆਨ ਦਈਏ, ਉਹ ਜ਼ਿਆਦਾ ਬੈਟਰ ਆ ਵੀ ਆਪਾਂ ਇੱਥੇ ਹੀ ਰਹਿ ਕੇ ਕੀ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ ਹੈਗੇ, ਕਿੱਦਾਂ ਆਪਣੀ ਫੈਮਿਲੀ ਵਿੱਚ ਰਹਿ ਕੇ ਆਪਾਂ ਪੈਸੇ ਕਮਾ ਸਕਦੇ ਹਾਂ, ਉਹ ਜ਼ਿਆਦਾ ਬੈਟਰ ਆ ਮੇਰੇ ਹਿਸਾਬ ਨਾਲ ਬਾਹਰਲੇ ਮੁਲਕਾਂ ਵਿੱਚ ਭੱਜਣ ਨਾਲੋਂ। ਮੈਨੂੰ ਇਹ ਤਾਂ ਨਹੀਂ ਪਤਾ ਮੈਂ ਕਿੰਨਾ ਕੁ ਸਹੀ ਕਿਹਾ, ਕਿੰਨਾ ਕੁ ਗਲਤ ਕਿਹਾ, ਪਰ ਮੇਰੇ ਹਿਸਾਬ ਨਾਲ ਮੈਂ ਜਿੰਨਾ ਵੀ ਕਿਹਾ ਸਹੀ ਕਿਹਾ ਗਾ। ਗਲਤੀ ਸੌਰੀ, ਜੇ ਕੋਈ ਗਲਤੀ ਹੋਈ ਹੈ ਤਾਂ ਸੌਰੀ। ਪਰ ਐਂਡ 'ਤੇ ਨਾ ਮੈਂ ਇਹ ਕਹਿਣਾ ਚਾਹੂੰਗੀ ਵੀ ਜੇ ਬੈਟਰ ਆ ਨਾ ਆਪਾਂ ਆਪਣੇ ਪਰਿਵਾਰ 'ਚ ਬਹਿ ਕੇ ਪੈਸਾ ਕਮਾ ਸਕਦੇ ਹਾਂ, ਤਾਂ ਉਹ ਤੋਂ ਵਧੀਆ ਕੋਈ ਗੱਲ ਹੀ ਨਹੀਂ ਹੈਗੀ। That is the best. ਮਾਪਿਆਂ ਕੋਲੋਂ ਦੂਰ ਹੋ ਕੇ ਬਹੁਤ ਔਖਾ ਗਾ, ਉੱਥੇ ਮਾਂ ਬਾਪ ਤੜਫੀ ਜਾਂਦੇ ਆ, ਇੱਥੇ ਜਵਾਕ ਤੜਫੀ ਜਾਂਦੇ ਆ ਵੀ ਕਦੋਂ ਅਸੀਂ ਆਪਣੇ ਮਾਂ ਬਾਪ ਨੂੰ ਮਿਲਾਂਗੇ, ਅਤੇ ਉੱਧਰ ਮਾਂ ਬਾਪ ਨੂੰ ਇੱਦਾਂ ਹੁੰਦਾ ਪਤਾ ਨਹੀਂ ਕਦੋਂ ਆਪਣੇ ਬੱਚਿਆਂ ਨੂੰ ਮਿਲਾਂਗੇ। ਜੇ ਉਹਨਾਂ ਕੋਲ ਹੀ ਰਹਿ ਕੇ ਆਪਾਂ ਪੈਸੇ ਕਮਾਈਏ ਨਾ, ਪੂਰਾ ਪਰਿਵਾਰ ਇਕੱਠੇ ਹੋ ਕੇ, ਉਹ ਤੋਂ ਵਧੀਆ ਗੱਲ ਮੈਂ ਕਹਿੰਦੀ ਹਾਂ ਕੁਛ ਹੋ ਹੀ ਨਹੀਂ ਸਕਦਾ। ਉਹ ਸਭ ਤੋਂ ਵਧੀਆ ਜੰਨਤ ਆ, ਉਹ ਸਵਰਗ ਆ ਜਿੱਥੇ ਇੱਕ ਫੈਮਿਲੀ ਇਕੱਠੀ ਹੋਈ ਹੋਵੇ, ਹੈ ਨਾ? ਅਤੇ ਇੰਡੀਆ ਵਿੱਚ ਹੀ ਆਪਣੇ ਕੋਲ ਬਹੁਤ ਵਧੀਆ ਪੈਸਾ ਬਣੇ, ਪੰਜਾਬ ਦੇ ਵਿੱਚ ਹੀ ਰਹਿ ਕੇ ਆਪਾਂ ਪੈਸੇ ਕਮਾ ਸਕੀਏ ਬਾਹਰਲੇ ਮੁਲਕਾਂ ਵਿੱਚ ਇੰਨੇ ਜ਼ਿਆਦਾ ਪੈਸੇ ਖਰਚਣ ਤੋਂ। ਇੰਨੇ ਜ਼ਿਆਦਾ ਪੈਸੇ ਲਾ ਕੇ ਮੇਰੇ ਹਿਸਾਬ ਨਾਲ ਅੱਜ ਦੇ ਟਾਈਮ ਦੇ ਵਿੱਚ ਤਾਂ ਕੁਛ ਨਹੀਂ ਬਣਦਾ ਪਿਆ ਹੈਗਾ, ਬਿਲਕੁਲ ਨਹੀਂ ਬਣਦਾ ਪਿਆ ਹੈਗਾ, ਬਲਕਿ ਆਪਣੇ ਕੋਲ ਕਰਜ਼ਾ ਹੀ ਆ ਰਿਹਾ ਆਪਣੇ ਹੱਥ ਦੇ ਵਿੱਚ, ਕਰਜ਼ੇ 'ਤੇ ਕਰਜ਼ਾ ਚੜ੍ਹੀ ਜਾ ਰਿਹਾ, ਆਪਣੇ ਹੱਥਾਂ ਦੇ ਵਿੱਚ ਇਹੀ ਰਹਿ ਗਿਆ ਇਕੱਲਾ ਸਿਰਫ ਔਰ ਸਿਰਫ ਕਰਜ਼ਾ। ਆਪਣੀਆਂ ਚੀਜ਼ਾਂ ਵਿਕੀ ਜਾਂਦੀਆਂ ਨੇ ਅਤੇ ਆਪਾਂ ਵੇਚੀ ਜਾਂਦੇ ਹਾਂ, ਹੋਰ ਤਾਂ ਆਪਣੇ ਹੱਥ ਪੱਲੇ ਕੁਛ ਨਹੀਂ ਰਿਹਾ ਹੈਗਾ ਮੈਨੂੰ ਲੱਗਦਾ। ਐਵੇਂ ਕਿਸੇ ਹੋਰ ਨੂੰ ਧਨ ਲੁਟਾਉਣ ਨਾਲੋਂ ਬੈਟਰ ਆ ਉਹ ਧਨ ਆਪ ਹੀ ਕਿਉਂ ਨਾ ਯੂਜ਼ ਕਰ ਲਈਏ ਆਪਾਂ। ਸੋ ਐਂਡ 'ਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਬਾਏ, ਆਪਣਾ ਧਿਆਨ ਰੱਖਣਾ, ਟੇਕ ਕੇਅਰ।